ਕੀ ਮੁੱਲ ਵਾਲੀ ਆ? ਬੰਨ ਗਿਆ ਇਹਨੂੰ ਪਹਿਲਾਂ, ਫੇਰ ਦੇਖਦੇ ਕੀ ਬਣਦਾ। ਆਪਣੇ ਵਰਗੇ ਬੈਦੀ ਹੈ। ਬੰਨੀ ਕਿਰਾ
ਚੰਗੀ ਆ, ਬਣੂ ਬਹੁਤ ਕਰਨਾ।
ਪਤਲੀ ਤਾਂ ਹੁਣ ਅਸੀਂ ਦੋਏ ਪਤਲੇ, ਸਾਨੂੰ ਕਿਹੜਾ ਕਿਸੇ ਨੇ ਘਰੋਂ ਕੱਢਤਾ।
ਕਿੰਨੇ ਪਸ਼ੂ ਲੈ ਗਿਆ ਕਿਤੇ ਆਪਣਾ ਪਸ਼ੂ ਨੇ?
ਵੇਚਣੀ ਕਿੰਨੇ ਦੀ ਹੈ?
ਤੂੰ ਦੱਸਣਾ।
ਵੇਚਣੀ ਕਿੰਨੇ ਦੀ ਹੈ? ਹਾਂ ਜਾਂ ਨਾ, ਬਸ ਲੰਮੀ ਭੀਂਗ ਨਾ ਭਾਈ। ਦਲਾਲੀ ਫਲਾਲੀ ਤੈਨੂੰ ਕੋ ਪਤਾ ਕਿਹੜਾ ਕੋਈ ਪਰਦੇ ਵਾਲਾ ਕੰਮ ਹੈ।
ਉਹਦਾ ਪਤਾ।
ਹਾਂ ਬਾ ਫਿਰ ਕਹਿ ਕਿੰਨੇ ਦੀ?
ਇੱਕ ਵਾਰੀ ਕਹਾ।
ਇੱਕੋ ਵਾਰੀ ਹਾਂ ਜਾਂ ਨਾ, ਆਈਂ ਲੈ ਜਾਣਾ।
ਆਪਦੀਆਂ ਵੀ ਨਹੀਂ ਕਰਨੀ।
ਨਹੀਂ ਬਈ, ਪਤਲੀ ਵਾਲੀ ਯਾਰ, ਮੈਂ ਤਾਂ ਆਪਾਂ
ਥੱਲੋਂ ਬਹੁਤ ਬਣੂ ਬੱਚੀ।
ਉਹ ਕਿਰਨਾ
ਬਸ ਤੈਨੂੰ ਲਾਸਟ ਕਹਿਦਾ, ਬਹੁਤ ਚੰਗੀ ਬੱਚੀ ਹੈ।
ਨਹੀਂ, ਬੱਚੀ ਚੰਗੀ ਹੈ, ਜਿਵੇਂ ਕਿਹਾ ਫੜ ਕੇ ਪਾਸ ਕਰਾ।
ਸਾਰੀ ਸਾਫ ਸੁਥਰੀ ਬੱਚੀ ਆ, ਬਰੀਕੀਆਂ ਬਥੇਰੀਆਂ, ਬਣੂ ਬਥੇਰੀ।
ਪਤਲੀ ਦਾ ਤੇਰੇ ਸਾਹਮਣੇ ਆ।
ਤੇ ਉਹਦਾ ਯਾਰ ਸਾਹਮਣੇ।
ਕਿੰਨੇ ਦੀ ਲੈ ਲਈਏ? ਚੱਲਦੀ ਕਿੰਨੇ ਦੀ? ਉਹ ਚੱਲਦੀ ਕਿੰਨੇ ਦੀ ਆ? ਤੂੰ ਕੁਛ ਕਿੰਨੇ ਚੱਲਦੀ?
ਪੰਡ ਲੇਵੇ ਦੀ ਲਈ ਫਿਰਦੀ ਬੱਚੀ ਯਾਰ।
ਇਹ ਯਾਰ ਭਾ ਤਾਂ ਕੋਈ ਬੱਚੀ ਨਹੀਂ ਦਿੰਦਾ।
नहीं चलती।
ਐਂ ਕਹਿੰਦਾ, ਮੈਂ ਕਿਹਾ ਐਂ ਖੜ ਕੇ ਲੈ ਜਾਣੇ, ਐਵੇਂ ਕੱਚੀ ਬਿੱਲੀ ਨਹੀਂ ਕਰਦੇ।
ਆਪਦੀ ਵੀ ਨੀ ਉੱਥੇ ਦੰਦਾ ਨਹੀਂ ਕੋਈ ਪਿੰਡਾਂ 'ਚ।
ਠੀਕ ਹੈ, ਗਲਤ ਨਹੀਂ ਹੋਣ ਦੇ ਕੰਮ।
ਨਹੀਂ
मेरे दिमाग में नहीं बैठ।
ਚੱਲਦੀ ਹੈ ਕੋਈ 1500 ਦੀ ਘਾਟਾ ਖਾ
ਉਹ ਮੈਂ ਤੈਨੂੰ ਕਹਿ ਦਿੰਦਾ ਵੀ ਫੜ
ਦੇਖ, ਉਹ ਪਤਲੀ ਹੈ।
ਉਹ ਮੈਂ ਤੈਨੂੰ ਆਪ ਹੀ ਫੜਾ ਦਿੰਦਾ ਰੱਸਾ।
ਕਿੰਨੇ ਕਿਵੇਂ ਹੁੰਦਾ ਕੰਮ ਯਾਰ?
ਦੱਸ ਤਾਂ ਮੈਂ ਤੈਨੂੰ ਲਾਸਟ।
ਬਾਹਲੀ ਪਤਲੀ ਆ, ਬਰੀਕੀ।
देंगे समझ के।
ਉਹ ਨਹੀਂ, ਉਹ ਕਿੰਨੇ ਦੀ ਹੋਈ ਹੈ?
ਕੋਈ ਨਾ ਤੇਰੇ ਉੱਥੇ ਬੰਨੇ ਹੋਊਗਾ।
ਬੋਲੀ। ਇਹ ਤਾਂ ਇਹਨੂੰ ਇਹਦਾ ਇਹ ਹੁੰਦਾ ਵੀ ਮੁਫਤੀ ਬਣਿਆ ਹੋਇਆ ਕੋਈ। ਬੋਲੀ ਕਿੰਨੇ ਦੀ?
ਮੈਂ ਤਾਂ ਤੈਨੂੰ ਲਾਸਟ
ਕਿੰਨੇ ਦੀ ਯਾਰ? ਐਂਡ ਕਿੰਨੇ ਦਾ ਕਰਦੇ? ਹਾਂ ਆ।
ਮੈਂ ਤਾਂ ਤੈਨੂੰ ਐਂ ਆਖਿਆ ਬਸ ਤੇ ਐਂ।
ਨਹੀਂ ਬਾਈ।
ਠੀਕ ਹੈ, ਖੰਮੋ ਖੰਮ ਹੁੰਦੀ ਜਾਂਦਾ ਯਾਰ।
ਤੂੰ ਕੀ ਕਹਤਾ?
ਮੈਂ ਰਵਾ ਦੀ ਕਰ ਉਹਨੇ।
ਮੱਛੀ ਵੀ ਚੰਗੀ ਯਾਰ, ਮਾੜਾ ਮੁੱਲ ਵੀ ਲਾ ਕੌਣ ਦੇ ਦੇ।
ਪਤਲੀ ਹੈ। ਜੋੜ ਤੇ ਕਰ ਦੇਣਾ।
ਐਂਦਾ ਲਾਉਂਦੇ ਪਿਛਲੇ ਕਿਹੜੇ ਦੋ ਦੋ ਪੰਜਾਂ ਦੀਆਂ ਇਹ ਵੇਚ ਕੇ ਗਿਆ।
ਜੋੜ ਤੇ ਕਰਦਾ।
ਹੈ।
ਜੋੜ ਤੇ ਕਰਦਾ।
ਓਏ ਬੱਚੀ ਚੰਗੀ ਆ, ਠੀਕ ਆ, ਹੁਣ ਲੈ ਲਓ ਵਧੀਆ ਭਾਵੇਂ।
ਜੋੜ ਤੇ ਕਰਦਾ।
ਦੱਸ ਰੇਟ ਕਿੰਨੇ ਕਿੰਨੇ
ਆਪਦੀਆਂ ਵੀ ਨੀ, ਦੰਦਾ ਨਹੀਂ ਕੋਈ ਯਾਰ।
ਕਿੰਨੇ ਦੀ?
ਮੈਂ ਤੈਨੂੰ ਇੱਕ ਹੀ ਦੱਸਿਆ।
ਕੀ ਕਹਤਾ? ਜਮੀ ਹਾਂ ਨਹੀਂ ਕਹਦੀ, ਇੱਕ ਵਾਰੀ ਬਰੋਬਰ ਦੇ ਕਰਦੇ।
ਕਮ ਸੇ ਕਮ ਮੈਂ
ਬਸ ਸਮਝ ਆਪਾਂ ਹਾਂ
ਕਰਦੇ ਫਿਰ ਥਾਂ ਨਹੀਂ ਦੇਖੋ, ਬੋਣੀ ਕਰੋ ਆਪਣੀ ਲਾਈਨ ਚ।
ਕਰਤਾ ਇਹਨੂੰ ਮੈਂ ਯਾਰ ਲਾਸਟ ਗਿਆ।
ਕਰਦੇ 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 ਕਰੀ ਕੇ ਦੱਸੀ ਕਰਾ।
ਮੈਂ ਤਾਂ ਦੱਸਤਾ ਯਾਰ।
ਦੱਸੀ ਕਰਾ ਕਿੰਨੇ ਦੀ ਕਹੇ ਕਿ ਉਹ ਦੱਸੀ ਕਰਾ।
ਮੈਂ
ਕਹਿ ਗਏ ਆਪਾਂ ਕਿਹੜਾ ਕੋਈ ਲੰਮੀ ਉਹ
ਦੱਸੀ ਦੱਸੀ ਦੱਸੀ
ਉਹ ਲੰਮੇ ਜੋਨੀ ਤੈਨੂੰ ਲੱਖ ਗਾਂ ਦੇਤੀ ਯਾਰ, ਕੋਈ ਕਦੇ ਤੈਨੂੰ ਐ ਕਦੇ ਗਲਤ ਕੰਮ ਹੀ ਨਹੀਂ ਕਰਦੇ
ਕਰਨਾ ਯਾਰ ਫੜ ਕੇ। ਜੇ ਅਸੀਂ ਯਾਰ ਆਪਾਂ ਤੈਨੂੰ ਗਲਤ ਕਹਿੰਦੇ, ਆਪਾਂ ਕੀ ਗਲਤ ਕਹਿੰਦੇ ਤੈਨੂੰ?
ਦੱਸੀ ਕਰਾ ਲਾਈਆਂ ਨੇ।
ਜੇ ਸਹੀ ਹੈ ਤਾਂ ਤੇਰੇ ਕੋਲ ਖੜੇ ਵੀ ਕਿਉਂ ਵੀ ਬੋਲੀ ਕਿਨਾ
ਗਲਤ ਤੂੰ ਸਹੀ ਮੰਗਦੇ ਨਹੀਂ।
ਕਹਿ ਦੇ ਕਰਾ।
ਆ ਲਾਂਗ ਛੋਟ ਕਰ ਦੂੰਗਾ
1500 ਵੀ ਆਪਾਂ ਤੈਨੂੰ ਕਹਿੰਦੇ ਸੀ ਯਾਰ, ਲੈ ਮੈਥੋਂ 1000 ਹੋਰ ਲੈ ਲਈ ਕਿਉਂ ਵੀ।
ਉਦੋਂ ਘੱਟ ਤਾਂ ਫਿਰ ਕੀ ਆਇਆ, ਉਦੋਂ ਘੱਟ ਤਾਂ ਕੀ ਵੇਚਾਂਗੇ ਯਾਰ।
ਦੇਖ
ਬੱਚੀ ਦਾ ਗੱਡੀ ਸਾਫ ਆ ਯਾਰ,
ਚੰਗੀ ਆ ਉਹ ਜੋਨੀ,
ਬਈ ਆਪਾਂ ਸਾਫ
ਹੱਥ ਤਰਾ ਹੈ ਹੀ ਨਹੀਂ
ਜੋਨੀ ਚੰਗੀ ਆ, ਲੈ ਜਾਓ ਫੜ ਕੇ। ਸੁਥਰੀ ਆ ਭੈਣ ਦੇ ਲਾਂਦੀ, ਬਰੀਡ ਵਾਲੇ ਦੁੱਧ ਵੀ 17 18 ਕਿਲੋ ਦੇਊਗੀ ਧੀ ਦਾ ਲਾਂਦੀ।
ਉਹ
ਹਜੇ ਸੁਣਦੀ ਨਹੀਂ,
ਕੌਣ
ਕਿੰਨੇ ਦੀ
5-4 ਦਿਨ ਸੁਣਦੀ ਨੀ।
ਦਿੰਦਾ ਭੈਣ ਚੋਦ।
ਉਹ ਮੈਂ ਯਾਰ ਜੋ ਬਿੰਦੇ ਬਿੰਦੇ ਮੱਥਾ ਮਰਾਉਂਦਾ
ਬੱਚੇ ਵੀ ਚੰਗੀ ਆ।
ਅੰਦਰ ਵੜ ਦੋ, ਕਿੰਨੇ ਦੀ ਵੇਚਣੀ ਹੈ?
ਨਹੀਂ, ਅੰਦਰ ਨਹੀਂ ਵੇਚ, ਨਹੀਂ ਅੰਦਰ ਦਾ ਨਹੀਂ ਵੇਚਦੇ ਨਹੀਂ, ਫਿਰ ਮੱਥਾ ਮਾਰਨਾ ਫਿਰ ਨਾ, ਫਿਰ ਮੱਥਾ ਨਾ ਮਾਰ।
ਕੱਚੀ ਬਿੱਲੀ ਗੱਲ ਨਾ ਕਰਕੇ ਵੀ ਅੰਦਰ ਆ ਕੇ ਦੱਸ ਕਿੰਨੇ ਦੀ ਹੁੰਦੀ ਹੈ। ਕਿੰਨੇ ਦੀ ਐਂਡ ਕਿੰਨੇ ਦਾ? ਹਾਂ ਜਾਂ ਨਾ?
10-10 ਹਜ਼ਾਰ ਛੋੜ ਹੀ ਆ ਬਸ।
ਆਓ ਜੀ, ਇਹ ਰਿਵਾਜ ਔੜਦੀ ਨੂੰ ਕਿਹਾ ਯਾਰ ਕਰ ਦਿੰਦੇ ਹੁਣ।
ਬਣਦੇ ਨਹੀਂ ਕੁਝ ਯਾਰ।
ਜੇ ਤਾਂ ਐਂ ਚੱਲਦਾ ਤੀਰ ਚਲਾ ਦਿੰਦੇ ਦੇਖੇ।
ਨਹੀਂ
ਦੇਖ ਲੈ, ਪੁੱਛਿਆ ਨਹੀਂ ਇਹਨਾਂ ਨੂੰ ਤਾਂ ਪੁੱਛਿਆ ਨਹੀਂ ਮੈਂ, ਦੇਖ ਲੈ ਕਹਿੰਦਾ ਚੱਲਦਾ ਤੀਰ।
ਕੀ ਕਰਾਂਗਾ ਇਹਦੇ ਜਵਾਕ ਖਾ ਮਾਰੀ ਖਰੀਦ ਲੈ ਲੈ ਹੁਣ
ਉਹ ਮੈਨੂੰ ਪਤਾ ਉਹੀ ਦੱਸੀ ਜਾਂਦਾ।
ਬਾਈ ਉਹ ਤਾਂ ਆਪਾਂ ਨੂੰ ਕੋਈ ਕਹਿੰਦੇ
ਕੀ ਕਹਦਾ ਤੂੰ ਉਹਨੂੰ?
ਹੈ।
ਤੂੰ ਕੀ ਕਹਦਾ ਇਹਨੂੰ?
ਮੈਂ ਤਾਂ 1000 ਛੋੜ ਖੰਮ ਖੰਮ
ਕਿੰਨੇ ਚ?
ਦੂਰ ਹੈਗਾ
ਦੇਖੋ ਗਾਂ ਵੀ ਚੰਗੀ ਜੋ ਨਹੀਂ ਲੈ ਜਾਓ ਯਾਰ, ਝੋਲੀ ਵਾਲੀ ਆ ਕੌਣ ਓਏ ਚੱਪਾ ਇਹ
ਬਾਈ। ਪਤਲੀ ਹੈ ਗਾਂ, ਨਹੀਂ ਮਾੜੀ, ਪਤਲੀ ਹੈ।
ਕੀ ਆ ਬਰੀਕੀਆਂ ਸਾਰਾ ਕੁਝ ਪਤਾ ਤੈਨੂੰ ਬਰੀਕੀ ਪੰਡ ਹਫਤਾ ਨਹੀਂ ਸੁਣਦੀ ਹਜੇ ਐਂ ਬਣਨਾ ਨਾ ਇੱਥੇ ਲੇਵਾ
ਫਰਬਾਦੀ ਆ ਪਤਲੀ ਕੀ ਭੈਣ ਦੇ ਵਾਲੀ ਪੰਡ ਲਾ ਦੂਗੀ। ਕੌਣ ਦਿੰਦਾ ਜੀ 30 ਦੀ ਲੰਨ ਮਾਲ ਦਾ ਸਾਡੇ ਰਿਖੀ ਦਾ ਬਾਜ਼ਾਰ ਨੂੰ ਰੋਂਦੀ ਆ।
ਉਹ ਹੁਣ ਕਿੰਨੇ ਦੀ ਹੁੰਦੀ ਆ, ਕਿੰਨੇ ਦੇ ਅੰਦਰ ਵੜ ਤੋਂ
ਠੀਕ ਹੈ ਯਾਰ ਅੰਦਰ ਨਹੀਂ ਹੁੰਦੀ
ਸਾਡੇ ਰਿਵਾਜ ਕਹਿੰਦਾ ਇਹ 54 ਦੀ ਨੇ ਬਾਈ ਯਾਰ।
ਵੇਦੀ ਦੀ ਵੀ ਲੈ ਲਓ, ਚੰਗੀ ਆ ਸਿਆਲੋ ਤੁਹਾਨੂੰ ਕਿਹੜਾ ਫੁੱਦੂ ਗੱਲਾਂ
ਸਾਫ
ਹੋਰ ਭੈਣ ਚਲੋ ਇਹ ਫਿਰ ਤੂੰ ਵੀ ਭੈਣ ਕਿਹੜਾ ਦਿੰਦਾ
ਕਰਦੇ
ਓ ਕਿਰਨਾ,
ਪਿੰਡਾਂ ਚ? ਕਿਉਂ ਬਈ
ਨਵੇਂ ਬੰਦੇ ਹੋ, ਕੋਈ ਨਾਲ ਵਿਕੂ ਬੈਠ।
ਓ ਕਿਰਨਾ,
ਉਹ ਗੱਲ ਆ ਜਿਆਦੇ ਫਿਰ
ਉਹ ਖੜਾ ਕਰਨਾ ਗਧਾ ਘੋੜਾ ਇੱਕ ਨਾ
ਓ ਰਿਆ,
ਕਰਦੇ ਇਹ।
ਬਣਾਇਆ ਕਰੋ, ਕਿਹੜਾ ਦਿੰਦਾ ਯਾਰ ਪਿੰਡਾਂ 'ਚ?
ਹੋਰ
ਤੂੰ ਤਾਂ ਸਿਆਣਾ
ਓ ਰਿਆ, ਉਹ ਖੜਤਾ
ਇਹ ਜੇ ਬਬੜੀ ਦੀ
ਤੁਰਿਆ ਫਿਰਦਾ।
ਜਾ ਯਾਰ ਬਾਈ ਬੜਾ।
ਬੱਚੀ ਦੀ ਭੈਣ ਚੋਦੀ ਐ ਹੁੰਦੀ ਤੇ ਮੇਰੇ ਸਾਲ ਕੌਣ ਦਿੰਦਾ ਫੇਰ?
ਮੈਂ ਉਹਨੂੰ ਤੇਰੇ ਵਰਗੇ ਦੇ ਜਾ ਮਿੰਟ 'ਚ ਫੜ ਲੂ।
ਥੱਲੋਂ
ਓ ਰਿਆ, ਉਰੇ ਆ, ਓ ਕਿਰਨਾ, ਓ ਕਿਰਨਾ।
ਦਿੰਦਾ ਕੌਣ ਆ ਪਿੰਡਾਂ 'ਚ? ਭਾਣੀ ਦਿੰਦਾ ਭੈਣ ਚੋਦ ਜਿਹੜੇ ਭਾਈ ਮੰਗ ਲਏ।
ਉਹ ਸਾਵਾਂ ਕਰਕੇ ਸਾਵੀਂ ਗੱਲ ਦੱਸਦੀ ਯਾਰ, ਫੇਰ ਵੀ ਥੱਲੇ, ਫੇਰ ਵੀ ਥੱਲੇ
ਚੰਗੀ ਆ, ਲੈ ਜਾਓ, ਵਧੀਆ ਰਹੂਗੀ, ਨਾਲ ਵਿਕੂ ਬੱਚੀ ਇੱਥੇ ਵਿਕੂਗੀ।
ਉਹ ਨਹੀਂ, ਇਹ ਪੁੱਛ ਰਹੀ ਚੰਗੀ ਹੈ।
ਹਾਂ
ਉਹ ਪੁੱਛ ਲਾ ਪਹਿਲਾਂ, ਇੱਕ ਤਾਂ ਲੈ ਲਾ, ਉਹ ਕਿਹੜਾ
ਤੂੰ ਇਹਦਾ ਨਿਬੇੜ ਯਾਰ,
ਉਹਦਾ ਲੈ ਲੈ ਕਿਉਂ ਜੰਟ ਏ
ਫੜਾਈ ਜਾਂਦਾ ਤੈਨੂੰ? ਪਤਲੀ ਹੈ ਤੇ ਇਹ ਨਹੀਂ ਮੰਗਣੀ। ਬਈ ਦੇਖ ਲਾ ਪੁੱਤ,
ਜੇ ਤਾਂ ਨਹੀਂ ਚੱਲਦੀ ਤਾਂ ਉਹ ਗੱਲ ਕਰੀਏ।
ਕਿਵੇਂ ਆ ਫੁੱਲਾਂ ਤੇ ਡੇਢ ਦੀ ਆ ਫੁੱਲਾਂ ਤੇ।
ਆਏ ਪੁੱਛ ਲਾ ਬਾਈ ਯਾਰ, ਆਹ ਘੱਟ ਤਾਂ ਕਰ ਦੂੰ ਇਹ ਤਾਂ ਆਹ
ਹੋਰ ਕਿੱਧਰ
ਉਹ ਆਪਾਂ ਤਾਂ ਗਾਂ ਨੀ ਯਾਰ ਬਾਈਆਂ ਦੀ ਆਪਾਂ ਤਾਂ।
ਉੱਤੇ ਰਿਵਾਜ। ਓ ਬਾਦਸ਼ਾਹ ਉਰੇ ਆ,
ਆ ਓਏ ਮੈਂ ਹੁਣ ਕੀ ਆਖਾਂ, ਤੁਸੀਂ ਆਖੋ ਯਾਰ ਗਾਂ ਉਹਨੇ ਮੈਨੂੰ ਤਾਂ ਮੈਂ ਤਾਂ ਕਹਿਤਾ ਹੈ 500-400 ਪਿੱਛੇ ਤਾਂ ਫਿਰ ਰੱਸੇ ਹੀ ਫੜਾ ਦਿੰਦੇ ਤੁਹਾਨੂੰ, ਫਿਰ ਤਾਂ ਰੱਸੇ ਹੀ ਫੜਾ ਦਿੰਦੇ ਕੰਜਰ ਦਿਓ।
ਤੈਂ ਕਹਿੰਦਾ ਕੋਈ 5-4 ਦੀ ਘਾਟਾ ਹੋਰ ਕਰ ਲਾ ਦੇਖੀਏ, ਕੋਈ ਗੱਲ ਦੇਖ ਲਾ।
ਵੈਸੇ ਤੂੰ ਵੀ ਜਾਣ ਕਰ ਯਾਰ, ਉਹ ਕੋਈ ਹੋਰ ਕੰਜਰ ਭਾਅ ਕੋਈ ਇਹਨੇ ਜਿਹਨੇ ਮੰਗੀ ਨੇ ਤਾਂ ਆਪਾਂ ਤੁਹਾਡੀ
ਕਮ ਸੇ ਕਮ ਸੀ ਕਹਿੰਦਾ
ਨਹੀਂ ਗਲਤ ਨਹੀਂ, ਗਲਤ ਨਹੀਂ ਕਿਹਾ, ਸਾਡੇ ਰਿਵਾਜ ਗਿਆ।
ਕਰੀ ਜਾਂਦੇ ਆ। ਇੰਨੇ ਪੈਸੇ ਦੀ ਬੱਚੀ ਆ, ਤੁਹਾਡੇ ਪੈਸੇ ਦੀ ਤਾਂ ਆਪਾਂ ਤੁਹਾਡੇ ਗੱਲ ਉਹਨੂੰ ਪਤਾ ਬਾਈ ਯਾਰ, ਉਹਦੀ ਪੁੱਛ ਆਪਣੀ ਗੱਲ ਆਪਣੀ ਗਾਂ ਹੋਵੇ ਤਾਂ ਆਪਾਂ ਆਖ ਦਈਏ ਕਿ ਨਹੀਂ।
ਉਹ ਕਿੰਨੇ ਦੀ ਫਿਰ, ਕਿੰਨੇ ਦਾ ਹੁੰਦਾ ਇਹਨੂੰ ਪੁੱਛ। ਉਹ ਉਰੇ ਆ ਯਾਰ, ਬੰਦਾ ਉਹ ਵੀ ਬੇਲੀ ਹੈ। ਹੈਂ
ਓਏ ਖੜੀ ਇੱਕ ਮਿੰਟ।
ਆ ਚਾਹੀ ਆਖੀਏ ਨਾ ਅਨੀਮਤੀ ਤਾਂ ਹੁੰਦੀ ਆ, ਵਾਕੜ ਕੇ ਫਿਰੇ ਕਰੂ।
ਬਰੀਕੀ ਕਿੰਨੀ ਆ, ਸਾਫ ਕਿੰਨੀ ਆ।
ਉਹ ਭੈਣ ਚੋ ਠੀਕ ਆ ਜੋਨੀ ਸ਼ਾਹ
ਉਹ ਕਿੰਨੇ ਦਾ ਫੜ ਕੇ ਬੰਨ ਲੈ ਇਹਨੂੰ, ਬੰਨ ਲੈ ਇਹਨੂੰ ਕਿ ਤੂੰ ਫਿਰ ਅੱਗੇ ਕਿੰਨੇ ਦੀ
ਉਹ ਯਾਰ ਤੈਨੂੰ ਦੱਸਤਾ ਯਾਰ, ਦੱਸਤਾ ਯਾਰ, ਹੁਣ ਕਿਉਂ ਥੱਲੇ ਗੋਡਾ ਨਹੀਂ ਦਿੰਦਾ ਤੈਨੂੰ?
ਆਹ ਤਾਂ ਬੋਣੀ ਕਰਨੀ ਆ ਬਸ ਕਿਉਂ ਭੈਣ ਦੀ ਫੁੱਦੀ ਆ ਭਾਏ ਦੇ ਦੂ ਤੂੰ ਸੜੀ ਵੇਚਤੀ
ਗੇਟੋਂ ਮੁੜ ਕੇ ਕੰਮ ਕਿਵੇਂ ਹੁੰਦਾ ਯਾਰ, ਐਵੇਂ ਕੱਚੀ ਪੀਲੀ ਗੱਲ ਨਹੀਂ। ਇੱਕੋ ਵਾਰ
ਚੱਲ ਤੂੰ ਯਕੀਨ ਮੰਨੇਗਾ ਇਹ ਤੋਂ ਆ ਖਾ ਮੰਨ ਲੈ ਆਪਦੀ, ਤੈਨੂੰ ਮੈਂ ਕਿਵੇਂ ਫੜਾ ਦਿਆਂ?
ਬਸ ਮੈਂ ਤਾਂ ਤੇਰਾ
ਘਾਟਾ 100 ਦਾ ਨੋਟ ਵੀ ਨਹੀਂ ਪਾਉਣਾ ਆਪਾਂ ਨੂੰ ਕਹਿਣਾ ਵੀ ਆਪਾਂ ਕਰਾ
ਉਰੇ ਆ ਕੇ ਉਰੇ ਫੜਾ ਓਏ, ਓਏ ਡਾਕਟਰੀਆਂ ਕਰੀ ਫੜਾ ਯਾਰ,
ਕੀ ਮੰਗ ਕੇ ਲਿਜਾ ਕੱਚੇ ਪੈਸੇ ਲਾ ਲਾ, ਬੱਚੀ ਬਾਹਲੀ ਚੰਗੀ ਆ, ਜਿਆਦੇ ਬਣਨਾ ਹਲੇ 10 ਦਿਨ ਪਏ ਆ।
ਪੱਕੀ ਮੰਗੋ ਆ ਫੜ। ਓਏ ਓਏ ਫੜ ਲੈ ਤੂੰ, ਮਾਰੀਆਂ ਡਾਕਟਰੀਆਂ ਕਰਿਆ ਕਰ, ਫੜ ਕੱਚੀ ਵੀ ਰੌਲਾ ਨਾ ਪਾਈ, ਜੋੜ ਖਾਮ ਹੋ ਜਾ। ਓਏ ਹੁਣ ਗਲਤ ਕਿਹਾ ਯਾਰ, ਓਏ ਗਲਤ ਕਿਹਾ ਹੁਣ ਗਲਤ ਨਹੀਂ।
ਨਾ ਨਾ ਕਰਨਾ ਕੋਈ ਗੱਲ ਨਹੀਂ ਯਾਰ, ਕੋਈ
ਓਏ
ਬਾਹਲੀ ਚੰਗੀ ਆ, ਦਾ ਰਾਹ ਕੱਚਾ ਦੇ ਪਹਿਲੇ।
ਉਹ ਮੰਨ ਸਾਵਾਂ ਬੰਦਾ ਕਰਕੇ ਸਾਵੀਂ ਗੱਲ
ਜੋੜ ਖਾਮ ਬਾਦਸ਼ਾਹ ਕਹਿੰਦਾ ਹੁਣ ਗਲਤ ਕਿਹਾ ਯਾਰ।
ਨਹੀਂ ਯਾਰ
ਦੱਸਦੀ
ਪੱਕਾ ਬੰਦਾ।
ਅਜੇ ਕੋਈ
ਜੋਨੀ, ਸਾਵਾਂ ਬੰਦਾ ਕਰਕੇ ਤੈਨੂੰ ਸਹੀ ਗੱਲ ਦੱਸਦੀ।
ਯਾਰ ਆਪਾਂ ਤਾਂ ਕਿ ਤੇਰੀ ਕਸਮ ਹੈ ਉਹ
ਕਾਹ ਗਾਂਆਂ ਲੈ ਗਿਆ ਤੂੰ ਮੈਥੋਂ?
ਕਿ ਲੈ ਕੇ ਇਹ ਤਾਂ ਖਾਮ ਮੰਗਦਾ ਸੀ, ਮੈਂ ਜੋੜ ਖਾਂ ਬੱਦੀ ਦੀ ਕਹਿਤਾ ਯਾਰ, ਉਹ ਕਹਿੰਦਾ ਇਹ ਮਹਿੰਗੀ ਹੈ। ਇਹਦਾ ਵਿਚਾਰਾ ਕੁਛ ਨਹੀਂ ਕਹਿੰਦਾ, ਇਦੋਂ ਦੀ ਕਹਿੰਦਾ ਮੇਰੀ ਆਪਦੀ ਹੈ।
नहीं लेनी मेरे को, साढ़े ना बाकी भी नहीं लेनी।
ਓਏ ਫੜ ਯਾਰ, ਉਹ ਫੜ ਯਾਰ ਤੂੰ।
अरे आंचल थोड़े पतली गए ले।
ਓਏ ਆ ਫੜ ਯਾਰ ਜੋੜ ਖਾਂ, ਛੱਡ ਛੱਡ ਦੇ, ਓ ਛੱਡ ਦੇ ਓ ਯਾਰ।
ਨਹੀਂ ਹੁੰਦੀ ਉਹ ਵੱਡੇ ਭਾਈ ਜੋਨੀ, ਨਹੀਂ ਹੁੰਦੀ ਯਾਰ, ਬਣਦਾ ਨਹੀਂ ਕੁਛ ਯਾਰ ਐਵੇਂ ਫਿਰ ਲਾਮੇ ਸਾਮੇ ਵੀ ਨਹੀਂ ਆਪਾਂ ਕਰ ਸਕਦੇ।
ਓ ਕਿਰਨਾ,
ਬਣਦਾ ਨਹੀਂ ਕੁਛ, ਜੇ ਬਣਦਾ ਹੁੰਦਾ ਨਾ ਮੈਂ ਤੈਨੂੰ ਉਰੀ ਦਾ ਗੁੱਸਾ ਫੜਾ ਦਿੰਦਾ ਹੈਂ। ਤੈਨੂੰ ਪੱਕਾ ਬੰਦਾ, ਤੂੰ ਕਹਿ ਗਾਈਆਂ ਲੈ ਗਿਆ, ਤੈਨੂੰ ਕਿਤੇ ਕਿਚ ਕਿਚ ਕਰੀ ਐ ਜਾਂ ਇੱਕ ਗਾਣੇ ਵੀ ਆਪਣੀ ਨੇ ਘਾਟਾ ਦਿੱਤਾ ਹੋਵੇ।
ਓ ਕਿਰਨਾ,
ਬੰਦੇ ਕੋ ਲੈਂਦਾ ਨਹੀਂ, ਤੂੰ ਧੱਕੇ ਨਾਲ ਦਵਾਉਣਾ, ਆਪੇ ਹੀ ਲਊਗਾ ਉਹ।
ਆਪਾਂ ਤੈਨੂੰ ਫੜਾ ਦਿੰਦਾ ਮੈਨੂੰ
ਉਹਦਾ ਹਜੇ ਵੀ ਲੱਤਾਂ ਆਪਦੀ ਕਸਮ ਲੱਤਾਂ ਬਾਹਾਂ ਚਲਾਉਂਦਾ, ਮੈਂ ਨਾ ਵੀ ਫੜ ਕੇ ਫੜਾ ਜਾਣਾ।
ਫਿਰ ਯਾਰ ਬਾਈ ਬਣਦੀ ਨਹੀਂ ਕੁਛ।
ਬਾਨਾ ਆਉਣਾ ਬਈ ਤੁਹਾਡੇ ਸਾਰੇ। ਉਹ ਕਹਿੰਦਾ ਮੈਨੂੰ ਮਹਿੰਗੀ ਪੈਂਦੀ ਹੈ, ਜੇ ਮੈਂ ਇੰਨੇ ਇੰਨੇ ਤੇ ਵੀ ਉਹ ਕਹਿੰਦਾ ਮਹਿੰਗੀ ਪੈਂਦੀ ਹੈ।
ਉਹ ਬਣੂ ਬਥੇਰੀ ਹਜੇ ਬੱਚੀ ਬਾਈ, ਜਿੰਨੀ ਹੈਗੀ ਜਿੰਨੀ ਬੱਚੀ ਦਾ ਲੇਵਾ ਇੰਨੀ ਹੋਰ ਬਣਾਉਣਾ ਨੇ।
ਟਰਾਲੇ ਕਰੀ ਘੰਟਾ ਹੋ ਗਿਆ, ਇਹਦਾ ਫੜ ਕੇ ਲੈ ਜਾਓ।
ਬਈ ਮੈਂ ਕਿਹਾ ਜੋੜ ਖਾਂ ਫੜ ਕੇ ਲੈ ਜਾਣੇ ਨੂੰ ਕਹਿੰਦਾ।
ਉਹ ਬਾਈ ਕੀ ਕਹਿੰਦਾ ਹੈ?
ਇਹ ਅੱਧੀ ਦੀ ਚਾਹ ਕਰਦਾ, ਇਹ ਅੱਧੀ ਦੀ ਚਾਹ ਕਰਦਾ।
ਅੱਧੀ ਦੀ ਨਹੀਂ ਕਰਦਾ ਝਾਕ।
ਝਾਕ ਨਹੀਂ ਕਰਦਾ, ਕਹਿੰਦਾ ਫਿਰ ਗਾਂ ਫੜਾ ਨੇ, ਦੇਖੀ ਜੋ ਪੰਚਾਇਤੀ ਪੈਸਾ ਲੱਗਾ ਬਾਈ।
ਹਾਂ ਠੀਕ ਅੱਧੀ ਦੀ ਵੇਚਦੀ
ਓਏ ਉਹ ਕੁੜੀ ਦਾ ਖਤਮ, ਮੈਂ ਤਾਂ ਆਪਦੇ।
ਉਹ ਫਿਰ ਐਵੇਂ ਪਕਾਈ ਕਰਦਾ ਫਾਇਦਾ ਫਿਰ ਤੁਰੇ ਫਿਰੋ ਕਿਉਂ ਬਈ, ਤੁਰੇ ਫਿਰੋ ਹੁੰਦਾ ਨਾ ਗੱਲ
ਉਹ ਕਿਰਨਾ ਉਰੇ ਆ
ਚੰਗੀ ਆ ਬੱਚੀ, ਬਰੀਕ ਬੱਚੀ ਆ ਸਾਰੀ, ਹੱਥ ਧਰਾ ਬੱਚੀ ਨਹੀਂ
ਫਿਰ ਕਿਹੜਾ ਮੰਗਾ ਤੁਰੇ ਫਿਰਦੇ ਲੋਕ।
ਬਈ।
ਕੋਈ
ਆਪਾਂ ਕਦੋਂ ਕਹਿੰਦੇ ਤੈਨੂੰ ਵੀ ਗਲਤ ਆ ਯਾਰ।
ਚੰਗੀ ਆ ਕਹਿ ਕਹਾ ਕੇ ਚੱਲ ਬੰਦਾ ਵਿੱਚ ਕਿਹਾ ਬਈ
ਜਿੰਨਾ ਲੇਵਾ ਇੰਨੀ ਹੋਰ ਲਾਉਣਾ ਇਹਨੇ। ਹਾਂ
ਯਾਰ ਆਪਾਂ ਇਹ ਰੋਜ਼ ਦੇ ਮਿਲਣ ਵਾਲੇ ਇਹ ਬੰਦੇ, ਇਹ ਕਿਹੜਾ ਕੋਈ ਹੋਆ।
ਸੌਦਾ ਹੋਊ। ਉਹੀ ਤਾਂ ਗੱਲ ਕਰਦੇ ਐਵੇਂ, ਉਹ ਵੀ ਐਵੇਂ
ਲੱਖ ਤੈਨੂੰ ਗਾਂ ਦੇਤੀ।
ਹਾਂ
ਨਕਾਤੀਆਂ ਮਾਰੀ ਜਾਂਦਾ, ਐਵੇਂ ਨਕਾਤੀਆਂ ਮਾਰਦਾ। ਤੂੰ ਵੀ ਜਾਣਾ ਤੇ ਯਾਰ ਜੋਨੀ ਹੁਣ ਪਿੰਡਾਂ 'ਚ ਕੌਣ ਦਿੰਦਾ ਯਾਰ, ਹਨਾ?
ਉਹ ਇੰਨੀ ਹੋਰ ਬਣੂ ਵਾਲੇ ਸੁੰਦੀ ਸੰਦੀ ਨਹੀਂ ਬੱਚੀ।
ਫੰਡਰ ਬੱਚੇ ਵੀ ਕਹਿੰਦੇ ਨੇ, ਆਪਾਂ ਕਦੋਂ ਕਹਿੰਦੇ ਬਈ, ਆਪਾਂ ਨੂੰ ਤਾਂ ਪਤਾ ਹੀ ਹੈ।
ਹਾਂ ਉਹੀ ਤਾਂ ਗੱਲ ਆ, ਫੜ ਲਓ ਚੰਗੀ ਐ, ਐਵੇਂ ਭਕਾਈ ਕਰੀ ਜਾਂਦੇ।
ਮੈਂ ਤਾਂ ਆਪਣਾ ਵੀ
ਅੱਧੀ ਅੱਧੀ ਤਾਂ ਫੜਾ ਦਾਂਗੇ ਮਾਂ ਮਰ ਕੇ
ਇਹ ਕਿਹੜਾ ਗੱਡੀ ਗੁੱਡੀ ਚੜ ਕੇ ਖਾਦਾ ਪੀਤਾ ਨਹੀਂ ਗਾਲੇ ਭੈਣ ਦੀਆਂ।
ਜੜ ਵਾਲੀ ਉਹ ਉਹਦਾ ਜੋੜ ਖਾਂ ਵੀ ਚੀਕ ਮਾਰਦਾ ਏ।
ਭੈਣ ਹੈ। ਹਾਂ ਉਹ ਵੰਡ ਮਾਰ ਫਿਰ ਉਹਦੇ ਵੰਡ ਮਾਰ ਆਇਆ ਕਰ ਲੈਂਦਾ
ਉਹ ਕਿਰਨ ਉਰੇ ਆ,
ਓਏ ਦੋ ਗੇੜੇ ਕਢਾ ਦੇ ਸਾਡੇ ਬਾਈ ਕਿਨ ਤੁਸੀਂ ਜੋੜ ਤੇ ਕਿਹਾ।
ਮੈਂ ਤਾਂ ਇਹਨੂੰ ਕਿਹਾ 55,000
ਸਪੀਕਰ ਜੇ ਵਾਲੇ ਲਾ ਰੱਖਣਾ
ਸਪੀਕਰ ਤਾਂ ਆਹ ਖੜੇ ਬੰਦੇ ਨਾਲ।
ਇੰਨੀ ਤਾਂ ਮੈਂ ਆਪਦੀ ਖਰੀਦ ਆ, ਮੈਂ ਕਿਵੇਂ ਘਾਟਾ ਪਾ ਕੇ ਦੇ ਦਿੰਦਾ ਤੇ ਆਪਣਾ ਇਹ ਕਿਸਾਨ ਦਾ ਬੰਦਾ ਵੀ ਇਹ ਕਰਾਰ ਭਰਨਾ ਗਏ ਨੇ।
ਜੋੜ ਖਾਂ ਦੀ ਆਪਦੀ ਹੈ
जब इसने बच्चा दिया तो ऐसी हो जानी है,
ਇਹ ਤਾਂ ਪਤਾ ਇਹ ਨਹੀਂ ਪਤਾ ਕੈਸੇ ਹੋਏਗੀ, ਇਹਦਾ ਤੂੰ ਦੇਖ ਬੱਚਾ ਤਾਂ ਇਹ ਨਹੀਂ ਪਤਾ ਹੁਣ ਨਿਕਲ ਜੇ, ਇਹ ਵੀ
ठीक है।
ਯਾਰ, ਝੋਲੀ ਝੋਲੀ ਦੀ ਸਾਫ ਆ ਨੀਚੇ ਅੱਛੀ ਆ, ਹੋਰ ਕੁਝ
ਪਤਾ ਬੱਚਾ ਤੇਰਾ ਵੀ ਨਿਕਲ ਸਕਦਾ। ਬੱਚੇ
ਇਹਨਾਂ ਲੇਵਾ
ਇਹ ਵੀ ਬੰਦੇ ਆਪਣੇ ਕੋਈ
ਬੱਚਾ ਨਿਕਲ ਜੋ ਵਿਆਹੀ ਹੈ ਬੱਚਾ ਤਾਂ ਨਿਕਲੇਗਾ ਹੀ।
ਹੋਰ ਲਾਉਣਾ ਨੇ ਯਾਰ।
ਇਹੀ ਦੁੱਧ ਦਿੰਦੀ ਹੁੰਦੀ।
ਹਾਂ ਉਹ ਫਿਰ ਹੁਣ ਕੀ ਕਰਿਆ ਜਾਵੇ, ਉਹ ਕਹਿੰਦੇ ਸਾਡੇ ਦੁੱਖ ਲੱਗਦਾ, ਤੂੰ ਕਹਿੰਦਾ ਮੈਨੂੰ ਦੁੱਖ ਲੱਗਦਾ।
ਗ੍ਰਾਹਕ की रही है ना आगे वो ले लेते हैं।
ਤੈਨੂੰ ਕਹਿ ਗਾਈਆਂ ਦੇਤੀਆਂ ਐਂ ਦੱਸ ਕਦੇ ਚਿਰ ਚਿਰ ਕਰੀ ਆ?
नहीं बोलता ये बोलता मेरा दोस्त है और तेरी बात सही है,
ਇਹ ਤੋਂ ਕਿੰਨਾ ਮਾਲ ਲਿਆ ਕੋਈ ਹੈ?
ऐसा बाकी होती है।
ਉਹ ਜਾ ਪਤਾ ਕੀ ਹੈ ਕਰਨ, ਉਹ ਕਹਿੰਦਾ ਮੈਨੂੰ ਤਾਂ ਆਪ ਗਾਂ 2-3 ਹਜ਼ਾਰ ਰੁਪਇਆ ਘਟਦੀ ਆ ਲਈ ਤੂੰ ਹੋਰ ਦੱਸ, ਉਹ ਵੀ
ਖਰਾ ਮਾਲ ਹੁੰਦਾ ਸਾਡਾ, ਚੰਗੇ ਇਲਾਕੇ ਦੀ ਬੱਚੀ ਐ,
बस
ਚੰਗੇ ਇਲਾਕੇ ਦੀ ਬੱਚੀ ਐ, ਤੈਨੂੰ ਕਹਿ ਗਾਈਆਂ ਦੇ ਦਿੱਤੀਆਂ, ਕਦੇ ਐਂ ਕਹਿ ਵੀ ਹਾਂ
ਵਿਚਾਰਾ ਚੀਕਾਂ ਮਾਰ।
नहीं तो सही है, अपन बजट अपना नहीं है।
ਬੈਲਟ ਬੋਲਟ ਚੰਗੀ ਆ ਬੱਚੀ ਦੀ ਲੇਵੇ ਦੀ ਹੈ।
8-10 रुपया, 8-10 रुपया खर्चा लगना है।
ਉਹ ਤਾਂ ਖਰਚਾ ਤਾਂ ਭਾਵੇਂ 5 ਭਾਵੇਂ ਲੱਖ ਵਾਲੀ ਇਹਦਾ ਖਰਚਾ ਤਾਂ ਲੱਗੂਗਾ ਹੀ।
ਖਰਚਾ ਤਾਂ ਆਪਾਂ ਨੂੰ ਪਊ। ਦੇਖ ਲੈ ਜੋੜ ਖਾਂ ਕਿਆ ਫੜ ਦਿੰਨੇ ਆ।
ਹੁਣ ਅਸੀਂ ਵੀ ਖਰਚਾ ਭਰ ਕੇ ਆਏ ਸਾਰਾ।
नहीं नहीं जोड़ कम ज़्यादा, जोड़ कम उस टाइम ही लेके नहीं चल रहा था।
ਉਹ ਕਿਹੜਾ ਉਧਰ ਦੇ ਉਹ ਦੂਜੇ ਤੀਜੇ
ਉਹ ਠੀਕ ਹੈ, ਉਹ ਸ਼ੁਦਾਈਆ ਨਹੀਂ ਜਲਦੀ, ਉਹ ਤੇਰੀ ਕਸਮ ਦਾ ਉਹ ਤਾਂ ਚਾਰ ਉੱਪਰ ਕਹਿ ਰਿਹਾ।
नहीं छोड़ता किया है मेरे पास
ਮਾਨ ਟੱਟੂ ਕਰਦਾ ਭੈਣ, ਸਾਡੀ ਨਹੀਂ ਚੰਗੀ ਬੱਚੀ ਦਾ 55 ਲਾਉਣਾ, ਬੱਚੀ 65,000 ਦੀ ਬਗੀ, ਤੇਰਾ ਮਾਨ ਕਹ ਤੂੰ ਹੋਰ ਗੱਲਾਂ ਕਰਦਾ। ਉਹ ਬੱਚੀ 65 ਦੀ ਲਿਖਿਆ ਸਨੀ ਫੜ ਕੇ, ਤੂੰ ਸਨੀ ਨੂੰ ਕਹ, ਇਹਨੂੰ ਕਹਿਣਾ 55 ਦੀ ਫੜ ਲਾ, ਕਿਹੜਾ ਦੇ ਦੂ
नहीं ले गए तो
ਨਹੀਂ 60 ਤੈਨੂੰ 60 ਦੀ ਕਿਹਾ ਯਾਰ ਬਾਈ ਮੈਂ
ਯਾਰ?
सनी मेरे को मिला ही नहीं चाचा।
ਹੁਣ
दुनिया कोई कोई मेरे बारे में ऐसा बोले ना,
ਨਹੀਂ ਨਹੀਂ, ਤੂੰ ਇਹਨੂੰ ਕਹਦੇ 55 ਨਹੀਂ ਤਾਂ 60 ਕਹਿ ਦੋਗਾ ਬਈ, ਕਮ ਸੇ ਕਮ ਕੀ ਇਹ ਕਹਿੰਦਾ
60 ਦੀ।
मैं क्या बोला, सनी ने मांगी उतनी की फड़ा मैं तेरे को यही
ਹੁਣ।
ਹਾਂ, ਤੈਨੂੰ ਇਹ ਕਿਹਾ, ਗਲਤ ਨਹੀਂ ਕਿਹਾ ਆਪਾਂ,
बोला।
ਆਪਾਂ ਤਾਂ ਸਨੀ ਨੂੰ ਇੱਕ ਬਾਤ ਹੋਰ, ਸਨੀ ਨੂੰ ਵੀ 65 ਦੀ ਦਿੱਤੀ, ਆਪਾਂ ਝੂਠ ਨਹੀਂ ਬੋਲਦੇ।
ਤੇਰੀ ਗਾਂ ਤੇ ਕੱਚੇ ਖਾ ਨਹੀਂ।
ਜਾ ਕੇ ਹੁਣ ਪੁੱਛ ਲੈ।
और चाचा चले फिर कितनी हुई?
ਠੀਕ ਹੈ, ਦੇਖ ਲੈ ਜਿਵੇਂ ਹੁੰਦਾ ਕੰਮ ਦਾ ਕਰ ਦਿੰਦੇ ਯਾਰ। ਇਹ ਤਾਂ ਬਹੁਤ ਲੱਤਾਂ ਬਾਹਾਂ ਮਾਰੀ ਜਾਂਦੇ, ਗਲਤ ਤਾਂ ਰੱਸਾ ਪਾਵਾਂ ਬਾਈ।
ਘਾਟਾ ਪਾਉਂਦੀ ਆ ਵੜਦੀ ਨਾ ਵਿੱਚ ਮੈਂ ਫੜਾ ਦਿੰਦਾ।
ਉਹ ਤਾਂ ਆਪਾਂ ਤੈਨੂੰ ਆਪਾਂ ਨਹੀਂ ਕਹਿੰਦੇ ਵੀ ਘਾਟੇ ਆ ਕਿ ਨਫਾ, ਕਿਉਂ ਵੀ ਇਹਨੂੰ ਕਹਿੰਦੇ ਸਿੱਧਾ ਇਹ ਕੀ ਡਰ ਤੈਨੂੰ ਡਰ, ਮੈਨੂੰ ਕੀ ਕਹਿੰਦਾ
ਆ ਫੜ ਲਾ ਐਵੇਂ ਮਾਰੀ, ਫੜ ਪਕੜ ਲੈ, ਅੱਛੀ ਆ ਇਹ, ਤੂੰ ਦੁੱਖ ਹੀ ਨਹੀਂ ਹੈ ਹਮਾਰਾ, ਪਕੜ ਲੈ।
कितने की?
ਤੂੰ 2 ਘੰਟੇ ਬਾਅਦ ਵੀ ਲੈਣੀ ਆ, ਅਭੀ ਵੀ ਲੈਣੀ ਆ।
नहीं इस पे से गया ना तो इस पे आना ही नहीं है।
ਨਾ ਹੀ ਯਾਰ ਗੱਲ ਕੀ
ਚੱਲ ਨਾ ਹੀ ਬਣਦੇ ਯਾਰ, ਬਣਦੇ ਨਾ ਹੀ
ਐਂ ਤਾਂ ਕਿਹੜਾ ਬੇਕਰ।
ਆਣਾ ਨਹੀਂ ਹੈ, हम चोटी आते हैं, ऐसी बात ना कि मैं आना नहीं है।
ਨਾ ਹੀ ਨਾ ਹੀ, ਕੋਈ ਗੱਲ ਨਹੀਂ। ਓਏ ਬਣਦੇ ਬਣਦੇ ਕੋਈ ਕਰੀਆਂ, ਉਹ ਬਣਦੇ ਬਣਦੇ।
ਇਹ ਗੱਲ ਆਖ ਤੂੰ ਜਿਹੜੀ ਗੱਲ ਕਹਿੰਦਾ ਕਿ ਤੇਰੇ ਕਹਾਂ ਡੱਪ ਜੇ
हाँ, ये तू आ ਗੱਲ ਨਾ ਕਿ ਆਣਾ ਨਹੀਂ ਹੈ, ਆਣੀ ਤਾਂ
ਕਾਗਜ਼ ਵਰਗੀ ਬੱਚੀ ਆ ਯਾਰ ਸਾਡੇ ਕਰੀ ਕਰੀ।
ਗੱਲਾਂ ਕਿਹੜੀਆਂ ਕਰਦਾ।
ਉਰੇ ਫੜਾ ਯਾਰ, ਜਿਵੇਂ ਤੈਨੂੰ ਕਿਹਾ ਮਾਰੀ ਜਾਂਦੇ ਚੀਕਾ, ਛੱਡ ਦੇ, ਉਹ ਛੱਡ ਦੇ, ਛੱਡਦਾ ਸੀ ਕੋਈ
ਜੋ ਕਿਉਂ ਕਸਾਈਆਂ ਕਰੀਆਂ ਯਾਰ, ਕਸਾਈ ਕਰਕੇ ਕੀ
ਬਸ ਜਿਵੇਂ ਕਿ ਆ ਬਾ ਕੱਚ ਆ ਫੜੋ ਜਾ
नहीं दो कौन है
ਆਇਆ ਫੜ, ਕੋਈ ਦੋ ਕੰਮ ਆਇਆ ਫੜ। ਐਵੇਂ ਡਾਕਟਰ ਨੇ ਕਰੀ ਆਪਦੇ ਨਹੀਂ ਮਰਵਾ ਜੋੜ ਖਾਵੇਂ, ਚੱਲ ਜਾ।
तो मरवा देगा तेरी
ਨਾ ਯਾਰ ਉਹ ਨਹੀਂ ਬਈ ਯਾਰ,
ਉਹ ਮਾੜੀ ਮੰਨ ਲਓ ਕਿਉਂ ਉਹ ਵੱਡੇ ਭਾਈ ਆਪਾਂ ਥੋੜੀ ਤੇਰੀ ਕਦਰ ਸਭ ਆਪਾਂ ਕਿਉਂ ਵੀ ਬਾਈ ਯਾਰ ਆਪਾਂ ਯਾਰ ਤੈਨੂੰ ਬਣਨਾ ਬਣਾਉਂਦੇ ਦੇਖੀ ਸੋਨੂੰ ਪਤਾ ਕਿਉਂ ਵੀ
ਕਦਰ ਕਰਦਾ ਮੈਂ, ਸਾਨੂੰ ਬਣਦਾ ਨਹੀਂ ਕੁਛ, ਬਣਦਾ ਹੁੰਦਾ ਫੜਾ ਦਿੰਦਾ। ਨਹੀਂ ਯਾਰ ਨਹੀਂ ਨਹੀਂ ਬਈ ਯਾਰ ਦੇ ਦਿੰਦਾ ਮੈਂ ਫੜਾ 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 ਆਂਦਾ ਮੈਂ, ਕੋਈ ਚੱਕਰ ਹੀ ਨਹੀਂ ਸੀ।
ਗਲਤ ਨਹੀਂ ਕਿਹਾ। ਠੀਕ ਆ ਵੱਡੇ ਵੀਰੇ, ਆਪਦੇ ਨਿੱਤ ਮਿਲਣ ਵਾਲੇ ਬੰਦੇ ਹੋ, ਕੋਈ ਤੁਹਾਡਾ ਇਹ ਨਹੀਂ ਕੋਈ ਸੋਨੂੰ ਮਾਰ ਕੇ ਨਹੀਂ ਰਾਜੀ ਆਪਾਂ। ਠੀਕ ਹੈ,
ਭੈਣ ਕਾਗਜ਼ ਵਰਗੀ ਬੱਚੀ ਆ ਯਾਰ, ਬੱਚੀ ਦੀ ਕਦਰ ਕਰੋ।
ਠੀਕ ਹੈ, ਗਲਤ ਨਹੀਂ ਕਿਹਾ।
ਇੰਨੀ ਹੋਰ ਬਣਦੀ ਆ ਭਲੋ ਜਿੰਨੀ ਹੈਗੀ ਆ।
ਬਣਨ ਤਾਂ ਬਣਨਾ ਯਾਰ, ਜਿਹੜਾ ਧਾਨ ਉਹਦਾ ਬਣਨਾ ਹੀ ਬਣਨਾ। ਠੀਕ ਹੈ, ਗਲਤ ਨਹੀਂ ਕਿਹਾ।
ਨਹੀਂ ਨਹੀਂ ਹੁੰਦੀ ਇੰਨੀ।
ਉਹ ਠੀਕ ਹੈ, ਦੇਖ ਲਾ ਬਾਈ ਹੁਣ ਜੋੜ ਖਾਮ ਕਹਿਤਾ ਯਾਰ। ਹੈ ਮੈਂ ਤਾਂ ਕਿਹੜਾ ਕੋਈ ਭੁਗਤੀ, ਕਿਹੜਾ ਕੋਈ ਭੁਗਤੀ ਵਾਲਾ ਤੁਹਾਨੂੰ ਮਾਰ ਕੇ ਯਾਰ ਤੁਹਾਡੀ ਮੈਂ ਨਾ ਯਾਰ ਮੂੰਹ ਮਲਾ ਜਿਹੜੇ ਬੰਦੇ, ਮੈਂ ਕਿਹੜਾ ਕੋਈ ਭੁਗਤੀ ਵਾਲਾ ਕਿਉਂ ਵੀ ਯਾਰ ਹੁੰਦਾ ਵੀ ਆਪਦੇ ਵਧਾਈ ਜਾਂਦੇ ਸਾਰੇ, ਕਿਉਂ ਵੀ ਮੈਂ ਤਾਂ ਤੁਹਾਡੇ ਤੁਸੀਂ ਵੀ ਨਾ ਮਰੋ ਉਹ ਵੀ ਨਾ ਮਰੇ।
ਤੂੰ ਮੇਰੀ ਕਦਰ ਨਾ ਕਰ, ਤੂੰ ਮੇਰੀ ਕਦਰ ਨਾ ਕਰ, ਉਹ ਬੱਚੀ ਦੀ ਕਰ ਦੇ। ਹਾਂ ਮੈਂ ਕਦੋਂ ਹਾਂ
ਨਹੀਂ, ਉਹ ਤਾਂ ਗੱਲ ਠੀਕ ਆ।
ਹਾਂ, ਆਪਾਂ ਤਾਂ ਸਾਰੇ ਘਰ ਵੱਜਦੇ ਰਵਾਂ ਫੇਰ ਹੀ।
ਬੱਚੀ ਥੱਲੇ ਤਾਂ ਦੇਖ
ਜੇ ਆ ਪੰਜ ਉਂਗਲਾਂ ਤੰਦਰੁਸਤ ਆ ਤਾਂ ਹੀ ਹੱਥ ਪੂਰਾ, ਨਹੀਂ ਤਾਂ ਟੁੰਡਾ ਹੀ ਕਹਿੰਦੇ ਲੋਕ।
ਕਿੰਨੇ ਦੀ ਕਹਤਾ ਤੂੰ?
ਮੈਂ ਤਾਂ ਹੁਣ 1000 ਛੱਡ ਦੂ 55 ਚੋਂ, ਇਹ ਦੋ ਘੱਟ ਲਾਉਂਦਾ।
ਤੂੰ ਕੀ ਕਹਤਾ?
ਉਹਦਾ ਆਪਦੀ ਕਸਮ ਯਾਰ, ਮੈਂ ਉਹ ਇਦੋਂ ਵੀ ਘੱਟ ਮੰਗਦਾ, ਮੈਂ ਕਿਹਾ ਚੱਲ ਮੈਂ ਧੱਕੇ ਨਾਲ ਫੜ ਫੜਾ ਕੇ ਲੈ ਜਾਣਾ ਇੰਨੇ ਦੀ।
ਜਾਂ ਅੱਧੀ ਦੀ ਲੈ ਜਾ ਯਾਰ।
ਯਾਰ ਵੱਡੇ ਭਾਈ ਜੇ ਝੱਲਦਾ ਹੁੰਦਾ ਨਾ ਅੱਧੀ, ਜੇ ਅੱਧੀ ਦੀ ਝੱਲਦਾ ਮੈਂ ਫੜ ਕੇ ਲੈ ਜਾਂਦਾ ਉਹਦੀ।
ਕਿ ਨਹੀਂ, ਹੋਰ ਕੀ ਦੇਖੀ ਜਾਊ ਯਾਰ, ਲੈ ਜਾ।
ਉਹਦਾ ਹਜੇ ਵੀ ਸਾਢੇ ਰੁਪਏ ਵਾਲੇ ਪਾਸੇ ਕਹਿੰਦਾ ਸਾਢੇ ਰੁਪਏ ਦੀ ਫੜਾ ਸ਼ਾਇਦ। ਮੈਂ ਕਿਹਾ ਨਾ, ਮੈਂ ਕਹੀ ਬੈਠਾ, ਜੇ ਮਾਨਾ ਤਾਂ ਫੜ ਕੇ ਮੈਂ ਪਾਸ ਕਰਾਂਦਾ, ਦੇਖਿਓ ਰੌਲਾ ਰੱਪਾ ਪਾ ਕੇ ਆਪੇ
ਦੇਖ ਭਾਈ।
ਕਰਨੀ ਪਊ ਪੂਰੀ ਡਾਕਟਰੀ ਮਾੜੀ ਖਿੱਚਾ ਤੂੰ ਵੀ ਹਾਂ ਨਹੀਂ ਵੀ ਹਾਂ ਵੀ ਨਹੀਂ ਵੀ ਮੈਂ ਫੇਰ ਫੜ ਕੇ ਫੜਾਉਂ ਸਿੱਧੇ। ਮੈਂ ਤਾਂ ਉਹ ਵੀ ਕੁੜੀ ਦਾ ਯਾਰ ਹੈ।
ਠੀਕ ਹੈ।
ਬੋਲ ਬਈ। ਉਹ ਤੈਨੂੰ ਫਿਰ ਇਹਨੇ ਕਹਿ ਤਾ ਅੱਧੀ ਦਾ ਮੇਰਾ ਬੋਲ ਮੂੰਹ ਚੋਂ ਆਵਾਜ਼ ਹੀ ਨਹੀਂ ਕੱਢੀ।
ਨਾ ਦੇਖ ਲੈ ਯਾਰ, ਜੇ ਤਾਂ ਦੇਖਦਾ ਨੇੜੇ ਵੀ ਹੈ ਨਹੀਂ, ਫਿਰ ਤਾਂ ਮੈਨੂੰ ਵੱਡੇ ਭਰਾ ਆਪਾਂ ਆਪਦੇ ਭਾਈਓ ਤੁਸੀਂ ਫੜ ਕੇ ਲੈ ਜਾਣਾ, ਆਪੇ ਰੌਲਾ ਪਾਲੇ ਗੋਲਾ ਪਾਲੇ ਆਪੇ ਦੇਖੀ ਜਾਊ।
ਉਹ ਯਾਰ ਨੇੜੇ ਨੂੜੇ ਦਾ ਤਾਂ ਉਹਦਾ ਯਾਰ ਹੁਣ ਜਦ ਇਹਨੇ ਕਹਿ ਤਾ ਅੱਧੀ ਯਾਰ ਲੈ ਜਾ, ਜਦੋਂ ਇਹਨੇ ਕਹੀ ਦਿੱਤਾ ਚੱਲ ਕਹਿਦਾ ਯਾਰ ਐਵੇਂ ਬੰਦੇ ਬੰਦੇ ਹੋਰ ਕੀ।
ਮੈਂ ਸੁਣੀ ਜਾਂਦਾ ਬਾਈ, ਮੈਂ ਉਹਦਾ ਹੀ ਨਹੀਂ ਭਰਾਵਾ ਜੀ ਦੇਖ ਲੈ, ਇਹਦਾ ਜੌੜ ਖਾਮ ਹੁੰਦੇ ਆ, ਫਿਰ ਤਾਂ ਫੜ ਕੇ ਪਾਸ ਕਰਾ ਦੇਣਾ ਯਾਰ। ਕੱਚੀ ਪੀਲੀ ਗੱਲ ਨਹੀਂ, ਫਿਰ ਤੁਹਾਨੂੰ ਮਾਰ 35,000 ਮਹੀਨੇ ਤੁਹਾਨੂੰ ਮਾਰ ਦੇਣਾ ਫੋਨ ਵੀ ਭਾਈ ਗਾਂ ਗਈ।
ਬਾਈ ਮੈਂ ਤੈਨੂੰ ਕਿਹਾ 1000 ਘੱਟ ਕਿਹਾ ਸੀ ਇਹਨੂੰ,
ਆਏ
ਹਾਂ ਹਾਂ,
ਇਹਨੇ ਕਹਤਾ ਅੱਧੀ ਲੈ ਜਾ ਯਾਰ। ਹੁਣ ਹੋਰ ਬੰਦਾ ਕੀ ਕਰਦੇ ਆ?
ਇਹ ਕੀ ਕਹਿੰਦੇ ਆ?
ਇਹ ਤਾਂ ਉਹੀ ਬਸ ਉਹੀ
ਮੈਂ ਜੌੜ ਖਾਂ ਫੜ ਕੇ ਫੜਾ ਦੇਣਾ ਬਈ।
ਉਹ ਲੈ ਜਾਓ, ਅੱਧੀ ਚੰਗੀ ਆ
ਲੈ ਜਾਓ।
ਉਹ ਮੰਨੇ ਬਾਈ ਯਾਰ, ਮੈਂ ਤੈਨੂੰ ਅੱਗੇ ਤਾਂ ਆਪਾਂ ਕਰਦੇ।
ਹੁਣ ਉਰੇ ਲਿਆ ਮੇਰੇ ਕੋਲੇ
ਮੇਰੇ ਕੋਲੇ ਹੁਣ ਇਹਨੇ ਕਹਿਤਾ ਜਦੋਂ ਆਪਾਂ ਤਾਂ ਬੋਲੇ ਵੀ ਨਹੀਂ।
ਲਿਆ ਬਈ ਖੋਲ ਕੇ ਰੱਸਾ
ਕਰਨਾ ਬੱਚੀ तेरे को मैं पकड़ाएगा, घाटा पड़ेगा तो चाचे से ले ले,
चाचा वो आपने बोला उतने की नहीं
ਐਂ ਕਰੀ ਮੈਥੋਂ ਫੜ ਕੇ ਲੈ ਜੀ
मेरे से
लूँगा मैं,
ਘਾਟਾ
ले ली बस, फिर चाचा की इज्जत नहीं है।
हाथ ना मैं आज उतने की नहीं, पास में उतने की नहीं लेनी चाचा।
नहीं नहीं, कितने की नहीं लेनी?
ਨਾ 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 ਉਹ ਕਰਿਆ ਕਰ ਤੂੰ ਐ ਨਾ ਫਿਰ ਮਾਰਿਆ ਕਰ।
साढ़े रबा के ऊपर नहीं चलनी चाचा, मैं तेरे साढ़े रबा के ऊपर नहीं चलनी चाचा, मैं तेरे साढ़े रबा पे नहीं मन चाचा,
ਤੂੰ ਕੰਮ ਕਰ ਆਉਂਦਾ ਪਰੇ ਮੈਂ ਡੰਡਾ ਮਾਰੂ ਥੜੇ ਦੇ, ਹੋਰ ਹੀ ਗੱਲਾਂ ਕਰਦਾ। ਉਹ ਕੁਛ ਕਹੀ ਆ, ਫੜ ਜਾ ਯਾਰ। 1000 16 ਤੈਨੂੰ
तेरा मन नहीं चाचा।
ਇੱਕ ਬਾਤ ਸੁਣ ਲਾ, ਤੇਰੀ ਇੱਜ਼ਤ ਆ, ਉਹ ਉਹਦਾ ਓਵਰ ਕੀ ਕਹਿੰਦੇ ਆ, ਇਹ ਤੇਰੀ ਇੱਜ਼ਤ।
ये दो कटकी फड़ा फिर भी मैं ना बोला, थोड़ा सही है,
ਮੈਂ ਤੈਨੂੰ ਹਾਕ ਮਾਰ ਯਾਰ, ਕਰਨ ਨੂੰ ਬੱਚੀ ਦੇ ਦੇ, 1000 ਘਾਟਾ ਚੱਲ।
बात सही है चाचा, मर लूँगा चाचा।
ਉਹ ਲੈ ਲੈ ਬਾ, ਚਾਚੇ ਦੀ ਲੈ ਲਈ ਕੋਈ ਨਹੀਂ ਯਾਰ, ਤੇਰੀ ਇੱਜ਼ਤ ਆ ਕਹੀ ਇਹਦੇ ਹਲੇ ਨਹੀਂ।
ਉਹ ਐਂ ਕਰੀ ਉਹ ਘਾਟਾ ਪਾ ਗਈ ਮੈਥੋਂ ਫੜ ਕੇ ਲੈ ਜੀ। ਇੰਨਾ ਹੋਰ ਲਾਉਣਾ ਨੇ।
एक काम कर, 1500 कर।
ਉਹ ਨਹੀਂ ਨਹੀਂ, ਜੋ ਤੇਰਾ।
ਨਹੀਂ ਨਹੀਂ।
ਆਈ ਕਿਰਾ ਕਰਾਈ ਪਾਸ।